ਅੱਛਾ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਆਪ ਜੋ ਆਪਣਾ ਹਰਮਨ ਪਿਆਰਾ ਚੈਨਲ ਦੇਖ ਰਹੇ ਹੋ G M seven। ਅੱਜ ਅਸੀਂ ਮੌਜੂਦ ਹਾਂ ਜੀ ਪਿੰਡ ਮੱਲੇਵਾਲ। ਅੱਜ ਸਾਡੇ ਕੁਝ ਮਾਣਯੋਗ ਹਸਤੀਆਂ ਜੋ ਡਾਕਟਰ ਸਾਹਿਬ ਸਾਡੇ ਹੋਮੋਪੈਥਿਕ ਦੇ ਦੀਨਾਨਗਰ ਤੋਂ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰ ਚੁੱਕੇ ਹਾਂ ਤੇ ਨਾਲ ਨੇ ਡਾਕਟਰ ਸਾਹਿਬ ਅਨਿਲ ਜੀ, ਜਿਹਨਾਂ ਦਾ ਹੋਮਿਓਪੈਥਿਕ ਕਲੀਨਿਕ ਦੇ ਵ- ਫਤਿਹਗੜ੍ਹ ਚੂੜੀਆਂ ਸੁਨਪੁਰਾ ਰੋਡ ਦੇ ਉੱਪਰ। ਔਰ ਇਹੋ ਜਿਹੇ ਡਾਕਟਰਾਂ ਤੇ ਸਾਨੂੰ ਬੜਾ ਮਾਣ ਆ ਇਹਨਾਂ ਕਿ ਅੱਜ ਦੀ ਜਿਹੜੀ ਇਹ ਇਲਾਜ ਆ, ਮੈਡੀਕਲ ਆ, ਟੈਸਟ ਕੀਤੇ ਜਾ ਰਹੇ ਆ ਤੇ ਦਵਾਈ ਦਾ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਤੇ ਇਸ ਸੰਬੰਧੀ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਜੀ ਇਹ ਆਪਾਂ ਸੇਵਾ ਕਰਦੇ ਆ, ਸੇਵਾ ਨਿਭਾਉਣੀ ਵੀ ਚਾਹੀਦੀ ਆ ਔਰ ਸਾਨੂੰ ਵੀ ਮਾਣ ਆ। ਇਹੋ ਜਿਹਾ ਆਪਣੀ ਦਵਾਈ ਲੈਣ ਲੱਗੇ ਜੀ?
ਆਪਾਂ ਕੈਲਸ਼ੀਅਮ ਦੀ।
ਕੈਲਸ਼ੀਅਮ ਦੀ ਕੈਲਸ਼ੀਅਮ ਦੀ ਦਵਾਈ ਕੌਣ ਲਊਗਾ ਜੀ?
ਇਹ ਜੀ ਕੈਲਸ਼ੀਅਮ ਦੀ ਦਵਾਈ ਹੈ, ਇਹ ਤੁਸੀਂ ਦਿਨ 'ਚ ਤਿੰਨ ਵਾਰੀ ਖਾਣੀ ਹੈ, ਇੱਕ ਹੀ ਗੋਲੀ ਤਿੰਨ ਵਾਰੀ ਖਾਣੀ ਹੈ। ਕੈਲਸ਼ੀਅਮ ਦੇ ਨਾਲ ਤੁਹਾਡਾ ਆਇਰਨ ਵੀ ਠੀਕ ਕਰੇਗੀ ਤੇ ਇਹਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਕੋਸੇ ਪਾਣੀ 'ਚ ਲੈਣਾ।
ਤੇ ਡਾਕਟਰ ਸਾਹਿਬ, ਜਦੋਂ ਇਹ ਮੁੱਕ ਗਈ ਤੇ ਮੁੜ ਕੇ ਵਿਚਾਰਾ ਗਰੀਬ ਬੰਦਾ ਕਿੱਥੋਂ ਲਊਗਾ?
ਇਹ ਫਿਰ ਤੁਹਾਨੂੰ ਫਤਿਹਗੜ੍ਹ ਚੂੜੀਆਂ ਆਉਣਾ ਪਏਗਾ। ਫਤਿਹਗੜ੍ਹ ਚੂੜੀਆਂ ਡਾਕਟਰ ਅਨਿਲ ਕੁਮਾਰ ਜੀ ਦੀ ਆਪਣੀ ਕਲੀਨਿਕ ਹੈ।
ਅਹ ਤੇ ਮਾਜਰ ਸਾਹਿਬ, ਤੁਹਾਡਾ ਵੀ ਸਵਾਗਤ ਆ। ਤੇ ਤੁਸੀਂ ਕਿਹੜੀ ਕੰਪਨੀ ਤੋਂ ਆਏ ਹੋ?
ਵੀਜ਼ਲ ਹੋਮਿਓ ਫਾਰਮਾ ਤੋਂ।
ਇਹ ਕੱਚ ਕੱਚ ਡੀਲ ਕਰਦੀ ਆ?
ਇਹ ਹਰ ਕ- ਪ੍ਰਕਾਰ ਦੀ ਦਵਾਈਆਂ 'ਚ ਡੀਲ ਕਰਦੀ ਹੈ ਜੀ।
ਅੱਛਾ ਜੀ।
ਤੁਸੀਂ ਆ ਬਵਾਸੀਰ ਲੈ ਲਓ, ਸਾਈਨਸ ਦੀ ਪ੍ਰੋਬਲਮ ਲੈ ਲਓ, ਉਹ ਲੈ ਲਓ, ਤੁਸੀਂ ਸਟਮਕ ਦੀ ਲੈ ਲਓ, ਫੋਲਿਕ ਐਸਿਡ ਲੈ ਲਓ।
ਮੇਨ ਤਾਂ ਅੱਜ ਕੱਲ੍ਹ ਚੱਲ ਰਹੀਆਂ ਜੀ ਲੀਵਰ ਦੀਆਂ ਤੇ ਟਾਈਫਾਈਡ ਦੀਆਂ, ਸਰਵਾਈਕਲ ਦੀਆਂ, ਇਹ ਅਵੇਲੇਬਲ ਨੇ?
ਹਾਂਜੀ, ਸਾਰੀਆਂ ਸਾਰਿਆਂ ਦੀ ਡੀਲ ਕਰਦੀ ਹੈ।
ਤੇ ਰਿਜ਼ਲਟ ਨਹੀਂ ਨਹੀਂ ਥੋੜਾ ਸਮਾਂ ਪਾ ਕੇ ਮਿਲਦਾ ਹੈ ਕਿ ਪਰ?
ਬਹੁਤ ਵਧੀਆ ਜੀ। ਮਿਲਦਾ ਜੀ, ਮਿਲਦਾ ਰਿਜ਼ਲਟ, ਹਫਤਾ ਦਸ ਦਿਨ ਦੇ ਵਿੱਚ ਵਿੱਚ ਰਿਜ਼ਲਟ ਮਿਲ ਜਾਂਦਾ ਜੀ।
ਠੀਕ ਹੈ ਤਾਂ
ਤੇ ਮੈਂ ਇੱਕ ਗੱਲ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੀ ਸਾਡੀ ਹੋਮਿਓਪੈਥੀ ਦਵਾਈ ਹੈ ਨਾ ਜੀ, ਇਹ ਅਸੀਂ ਕਹਿ ਦਈਏ ਕਿ slow and steady wins the race ਹੈ ਜੀ।
ਹਾਂਜੀ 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 ਮੇਰੇ ਕੁਐਸਚਨ ਦਾ ਮਤਲਬ ਇਹੋ ਹੀ ਸੀ।
ਇਹ ਸਭ ਤੋਂ ਵੱਡਾ ਸਾਡਾ, ਹਾਂਜੀ, ਇਹ slow and steady wins the race ਹੈ ਜੀ। ਤੁਸੀਂ ਇਹਨੂੰ ਵਰਤੋ ਤੇ ਤਦ ਤੁਹਾਨੂੰ ਪਤਾ ਲੱਗੇਗਾ। ਇਹ ਨਹੀਂ ਹੈ ਜੀ ਕਿ ਝੱਟ ਦਵਾਈ ਖਾਧੀ।
ਵੇ ਮੈਂ ਡਾਕਟਰ ਅਨਿਲ ਦੀ ਕਲੀਨਿਕ ਤੇ ਵੇਖ ਚੁੱਕਾ ਇੱਕ ਗੱਲ ਕਿ ਲੋਕਾਂ ਆਉਂਦਿਆਂ ਸਾਰ ਹੀ ਗਰਮ ਹੋ ਜਾਂਦੇ, ਭਾਜੀ ਫਰਕ ਨਹੀਂ ਪਿਆ, ਇਹ ਹੋ ਗਿਆ, ਹਾਲਾਂਕਿ ਉਹਨਾਂ ਨੇ ਕੋਰਸ ਅੱਧਾ ਵੀ ਕੰਪਲੀਟ ਨਹੀਂ ਕੀਤਾ ਹੁੰਦਾ।
ਇਸੇ ਲਈ ਇਹਦੀ ਕਹਾਵਤ ਹੈ ਜੀ, slow and steady wins the race. ਇਹਨੂੰ ਖਾਓ, ਇਹ ਤੁਹਾਡੇ ਅੰਦਰ ਸਰੀਰ 'ਚ ਰਚੇਗੀ ਤੇ ਫਿਰ ਤੁਹਾਨੂੰ ਇਹ ਜਿਹੜਾ ਅਸਰ ਦਿਖਾਏਗੀ, ਜੜ ਤੋਂ ਖਤਮ ਕਰੇਗੀ।
ਮਤਲਬ ਹੁਣ ਤੇ ਫਿਰ ਜੜ ਤੋਂ ਖਤਮ ਕਰੂਗੀ। ਅੰਗਰੇਜ਼ੀ ਦਵਾਈਆਂ ਦਾ ਅਸਰ ਛੇਤੀ ਆ ਕਿ ਅੱਜ ਦਾ ਜਿਹੜਾ ਕੈਂਪ ਸੀਗਾ ਇਹ ਪਲਾਨ ਹੀ ਸੀਗਾ, ਮਤਲਬ ਥੋੜੇ ਸਮੇਂ 'ਚ ਹੀ ਪਲਾਨ ਕੀਤਾ ਗਿਆ, ਡਾਕਟਰ ਸਾਹਿਬ ਵੀ ਆ ਗਏ।
ਦੋ ਦਿਨ ਦੋ ਦਿਨ ਦੇ ਵਿੱਚ ਹੀ ਕੀਤਾ ਹੈ। ਤੇ
ਤੇ ਫਿਰ ਵੀ ਅੱਜ ਤੁਸੀਂ ਅੱਜ ਜਿਹੜੀ ਰਸ਼ ਦੇਖ ਰਹੇ ਹੋ, ਭੀੜ ਦੇਖ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅਸੀਂ ਮਤਲਬ ਔਨ the spot ਦਿੱਤੀ ਹੈ ਜਾਣਕਾਰੀ।
ਸੰਗਤ ਚੋਲਾ ਸਾਹਿਬ ਦੇ ਮੇਲੇ ਤੇ ਬਹੁਤ ਆਉਂਦੀ ਹੈ ਤੇ ਜੇ ਕਿਤੇ ਫੈਸਿਲਿਟੀ ਮਿਲਦੀ ਹੈ, ਫਿਰ ਉੱਥੋਂ ਰੋਕ ਕੇ ਮੈਡੀਸਿਨ ਲੈ ਲੈਂਦੇ ਆ।
ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ। ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਸੁਮਨ ਪਾਂਧੀ ਹੈ ਜੀ, ਮੈਂ ਦੀਨਾਨਗਰ ਤੋਂ ਆਇਆ ਜੀ।
ਸਰ, ਉੱਚੀ ਬੋਲੋ ਥੋੜ੍ਹਾ ਜਿਹਾ।
ਮੇਰਾ ਨਾਮ ਸੁਮਨ ਪਾਂਧੀ ਹੈ ਜੀ, ਮੈਂ ਦੀਨਾਨਗਰ ਤੋਂ ਆਇਆ ਜੀ ਤੇ ਆਪਣੀ ਸੇਵਾ ਜੋ ਸਾਡੇ ਕੋਲ ਬਣ ਸਕਦੀ ਹੈ, ਅਸੀਂ ਆਪਣੀ ਸੇਵਾ ਦੇ ਰਹੇ ਹਾਂ।
ਅੱਛਾ ਜੀ। ਜੀ। ਅੱਛਾ ਜੀ।
ਅਸੀਂ ਆਪਣੇ ਹੋਮੋਪੈਥੀ ਨੂੰ ਪ੍ਰਮੋਟ ਕਰ ਰਹੇ ਹਾਂ।
ਓਕੇ ਜੀ।
ਹੋਮੋਪੈਥੀ ਦਵਾਈ ਦਾ ਕੋਈ ਵੀ ਸਾਈਡ ਇਫੈਕਟ ਕਿਸੇ ਨੂੰ ਨਹੀਂ ਹੁੰਦਾ।
ਜੀ।
ਅਸੀਂ ਐਲੋਪੈਥੀ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਹੋਮਿਓਪੈਥੀ ਦਵਾਈ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ।
ਅੱਛਾ ਜੀ। ਜੀ।
ਇਹ ਸਭ ਤੋਂ ਸੇਫ ਦਵਾਈ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ ਔਰ ਬਹੁਤ ਹੀ ਇਫੈਕਟਿਵ ਦਵਾਈ ਹੁੰਦੀ ਹੈ।
ਤੇ ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਲਾਇਆ ਆ, ਇਹਦਾ ਮੁੱਖ ਕਾਰਨ ਕੀ ਆ? ਆੜੀਆਂ ਦਵਾਈਆਂ ਰੱਖੀਆਂ ਨੇ ਕਿ ਇਹਨੂੰ ਫ੍ਰੀ ਦੇਣ ਦੇ ਜੇ ਜਾਂ ਕੁਝ ਘੱਟ ਰੇਟ ਦੇ ਪੈਸੇ ਲੈਣ ਦੇ ਜੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹਦਾ ਕੋਈ ਪੈਸਾ ਨਹੀਂ ਲੈ ਰਹੇ ਜੀ, ਇਹ ਟੋਟਲ ਫ੍ਰੀ ਹੈ ਜੀ।
ਜਿਹੜੇ ਚੈੱਕਅਪ ਪਲੱਸ ਦਵਾਈਆਂ?
ਚੈੱਕਅਪ ਵੀ ਫ੍ਰੀ ਹੈ ਜੀ, ਦਵਾਈਆਂ ਵੀ ਟੋਟਲ ਫ੍ਰੀ ਹੈ ਜੀ।
ਅੱਛਾ ਜੀ।
ਇਹ ਆਪਣਾ ਅੱਜ ਚੋਹਲਾ ਸਾਹਿਬ ਦੇ ਮੇਲੇ ਤੇ ਅਸੀਂ ਸੰਗਤ ਨੂੰ ਅਸੀਂ ਫ੍ਰੀ ਦੇ ਰਹੇ ਹਾਂ ਜੀ।
ਅੱਛਾ ਜੀ, ਮਤਲਬ ਸੇਵਾ ਨਿਭਾ ਰਹੇ ਹੋ।
ਹਾਂਜੀ, ਸੇਵਾ ਨਿਭਾ ਰਹੇ ਹਾਂ।
ਬਹੁਤ ਵਧੀਆ ਗੱਲ ਹੈ ਜੀ। ਵਾਲਿਆ ਔਰ ਬਿਜ਼ਨਸ ਵੀ, ਸੌਰੀ ਮੈਂ ਅ, ਬਹੁਤ ਅ, ਮਾੜਾ ਲਫ਼ਜ਼ ਯੂਜ਼ ਕਰਨ ਲੱਗਾ ਕਿ ਠੱਗੀ ਬਣਾ ਲਈ, ਤੇ ਤੁਸੀਂ ਤਾਂ ਤੁਸੀਂ ਸੇਵਾ ਕਰਨ ਪਹੁੰਚ ਸਕਦੇ ਹੋ ਐਡੀ ਦੂਰੋਂ ਨਿਰਸਵਾਰਥ, ਤੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਦੇਖੋ ਜੀ, ਮੈਂ ਨਹੀਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਆਪਣੀ ਆਪਣੀ ਜਗ੍ਹਾ ਤੇ ਠੀਕ ਨੇ, ਪਰ ਮੈਂ ਤੁਹਾਡੇ ਮਾਧਿਅਮ ਕਹਿ ਸਕਦਾ ਕਿ ਕਿਸੇ ਵੀ ਡਾਕਟਰ ਨੂੰ, ਕਿਸੇ ਵੀ ਪੇਸ਼ੈਂਟ ਨੂੰ ਮਿਸਗਾਈਡ ਨਹੀਂ ਕਰਨਾ ਚਾਹੀਦਾ, ਸਹੀ ਗਾਈਡ ਕਰਨਾ ਚਾਹੀਦਾ ਤੇ ਸਹੀ ਦਵਾਈ ਦੇਣੀ ਚਾਹੀਦੀ ਆ, ਕੋਈ ਲੁੱਟ ਨਹੀਂ ਕਰਨੀ ਚਾਹੀਦੀ। ਇਹ ਤੇ ਬਹੁਤ ਵਧੀਆ ਪੇਸ਼ਾ ਹੈਗਾ, ਇਹਨੂੰ ਅਸੀਂ ਮਿਲ ਜੁਲ ਕੇ ਆਪਾਂ ਅੱਗੇ ਵਧਾਈਏ।
ਤੇ ਡਾਕਟਰ ਸਾਹਿਬ, ਅੱਜ ਇਹ ਫਿਰ ਕਿਹੜੀ ਕਿਹੜੀ ਆਪਾਂ ਸੰਬੰਧ ਦੀ ਮੈਂ ਦਵਾਈ ਦੇਣ ਡਏ ਜਾਂ ਕੀ ਕੀ ਕਿਹੜੇ ਕਿਹੜੇ ਚੈੱਕਅਪ ਕਰਨ ਡਏ?
ਅਸੀਂ ਅੱਜ ਅਸੀਂ ਅੱਜ ਸਾਰੀ ਦਵਾਈ ਲਗਭਗ ਦੇ ਰਹੇ ਹਾਂ ਜੀ। ਬੀਪੀ ਦੀ ਦੇ ਰਹੇ ਹਾਂ, ਸ਼ੂਗਰ ਦੀ ਦੇ ਰਹੇ ਹਾਂ, ਲੀਵਰ ਦੀ ਦੇ ਰਹੇ ਹਾਂ, ਸਰਵਾਈਕਲ ਦੀ ਦੇ ਰਹੇ ਹਾਂ ਜੀ, ਬਵਾਸੀਰ ਦੀ ਦੇ ਰਹੇ ਹਾਂ ਜੀ।
ਅੱਛਾ ਜੀ।
ਤੇ ਜਿੰਨੀ ਕੁ ਸਾਡੇ ਕੋਲ ਯਥਾ ਸਮਰੱਥਾ, ਅਸੀਂ ਆਪਣੀ ਸੇਵਾ ਨਿਭਾ ਰਹੇ ਹਾਂ ਜੀ ਅੱਜ।
ਅੱਛਾ ਜੀ, ਤੇ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਔਰ ਕੀ ਕਿਹੜੀ ਬਿਮਾਰੀ ਜ਼ਿਆਦਾ ਮੇਨ ਪਾਈ ਗਈ ਤੁਹਾਡੇ ਕੋਲ?
ਲਗ ਲਗਭਗ ਸੌ ਕੁ ਪੇਸ਼ੈਂਟ ਅਸੀਂ ਦੇਖ ਚੁੱਕੇ ਹਾਂ ਜੀ, ਤੇ ਜ਼ਿਆਦਾ ਦਵਾਈ ਲੀਵਰ ਦੀ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਲੀਵਰ ਦੀ ਬਹੁਤ ਪ੍ਰੋਬਲਮ ਹੈ ਤੇ ਮੈਂ ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਕਹਿਣਾ ਚਾਹੁੰਦਾ ਵੀ ਆਪਣਾ ਖਾਣ ਪਾਣ ਦਾ, ਆਪਣਾ ਲਾਈਫ ਸਟਾਈਲ ਬਦਲੋ ਤੇ ਹੈਵੀ ਚੀਜ਼ਾਂ ਬੰਦ ਕਰੋ ਖਾਣੀਆਂ, ਸੈਰ ਕਰੋ ਤੇ ਤਲੀ ਤਲੀ ਚੀਜ਼ਾਂ ਬੰਦ ਕਰੋ, ਬਾਜ਼ਾਰ ਦਾ ਫਾਸਟ ਫੂਡ ਬੰਦ ਕਰੋ।
ਤੇ ਤੇ ਸਰ, ਇਹ ਫਾਸਟ ਫੂਡ ਦੀ ਗੱਲ ਆ ਗਈ, ਮੈਂ ਤੇ ਆਉਣ ਹੀ ਲੱਗਾ ਸੀ, ਤੇ ਉਹਨਾਂ ਮਾਪਿਆਂ ਨੂੰ ਕੀ ਕਹੋਗੇ ਕਿ ਜਿਹੜੇ ਮਤਲਬ ਬਰਗਰ, ਪੀਜ਼ਾ, ਜਿਹੜੇ ਸਾਡੀ ਖਾਣ ਪਾਣ ਨਹੀਂ ਗਾ ਉਹ, ਤੇ ਫਿਰ ਵੀ ਪੈਸੇ ਦਿੰਦੇ ਆ, ਨਾਲ ਜਾਂਦੇ ਆ, ਲਿਆ ਕੇ ਦਿੰਦੇ ਆ, ਆਰਡਰ ਕਰਦੇ ਆ?
ਨਹੀਂ, ਦੇਖੋ ਇਹ ਜਿਹੜਾ ਦੇਖੋ, ਅੱਜ ਤੋਂ ਤੀਹ ਸਾਲ, ਵੀਹ ਸਾਲ ਪੁਰਾਣੀ ਪਹਿਲਾਂ ਇਹ ਬਿਮਾਰੀਆਂ ਨਹੀਂ ਸੀ, ਕਿਸੇ ਨੇ ਸੁਣੀਆਂ ਵੀ ਨਹੀਂ ਸੀ, ਜੋ ਅੱਜ ਬਿਮਾਰੀਆਂ ਆ ਰਹੀਆਂ।
ਅੱਛਾ ਜੀ। ਜੀ। ਅੱਛਾ ਜੀ।
ਇਹ ਇਸੇ ਕਰਕੇ ਆ ਰਹੀਆਂ ਵੀ ਸਾਡਾ ਸਾਡਾ ਲਾਈਫ ਸਟਾਈਲ ਬਦਲ ਗਿਆ, ਅਸੀਂ ਬੱਚਿਆਂ ਨੂੰ ਗਲਤ ਪਾਸੇ ਭੇਜ ਰਹੇ ਹਾਂ।
ਅੱਛਾ ਜੀ। ਜੀ।
ਠੀਕ ਹੈ ਜੀ, ਇਹਦਾ ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਮਾੜਾ ਇਫੈਕਟ ਪਏਗਾ।
ਤੇ ਸਰ, ਸਰਵਾਈਕਲ ਸੰਬੰਧੀ ਕਿੰਨੇ ਕੁ ਕੇਸ? ਤੁਹਾਨੂੰ ਉਹ ਪਰਸਨੈਲਿਟੀ ਦਿਖਾਉਣ ਲੱਗਾ ਕਿ ਜਿਹਨੂੰ ਕਿਸੇ ਤਾਰੁਫ਼ ਦੀ ਲੋੜ ਨਹੀਂ ਆ, ਬੱਚਾ ਬੱਚਾ ਉਹਨਾਂ ਦਾ ਨਾਂ ਜਾਣਦਾ, ਡਾਕਟਰ ਅਨਿਲ ਜੀ, ਜਿਨ੍ਹਾਂ ਦਾ ਕਲੀਨਿਕ ਹੈਗਾ ਜੀ Sangatpura road near petrol pump. ਤੇ ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਲਾਇਆ, ਡਾਕਟਰ ਸਾਹਿਬ ਨਾਲ ਜਾਣਕਾਰੀ ਲਈ ਆ, ਤੇ ਕੀ ਕਹਿਣਾ ਚਾਹੋਗੇ?
ਕੈਂਪ ਹਰ ਸਾਲ ਲਾਉਣਾ ਚਾਹੀਦਾ ਹਰ ਇੱਕ ਨੂੰ, ਇੱਕ ਸੇਵਾ ਕਰਨੀ ਚਾਹੀਦੀ ਹੈ।
ਜੀ।
ਇਹਨਾਂ ਨਾਲ ਜਿਹੜੀ ਸੰਗਤ ਆਉਂਦੀ ਜਾਂਦੀ ਹੈ, ਉਹਨਾਂ ਨੂੰ ਮੈਡੀਕਲ ਫੈਸਿਲਿਟੀ ਮਿਲੇ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤੰਗੀ ਨਾ ਹੋਵੇ।
ਠੀਕ ਹੈ ਜੀ।
ਇਹ ਸੇਵਾ ਹੈ ਇੱਕ।
ਤੇ ਡਾਕਟਰ ਸਾਹਿਬ, ਡਾਕਟਰ ਸਾਹਿਬ ਮੈਸੇਜ ਦੇ ਚੁੱਕੇ ਆ ਮਾਂ ਪਿਓ ਨੂੰ, ਤੇ ਤੁਸੀਂ ਤਾਂ ਤੁਸੀਂ ਬਿਹਤਰੀ ਬੜਾ ਸਲਾਹ ਦਿੰਦੇ ਹੋ ਫਾਸਟ ਫੂਡ ਤੋਂ, ਤਲੀਆਂ ਚੀਜ਼ਾਂ ਤੋਂ, ਤੇ ਤੁਸੀਂ ਕੁਝ ਕਹਿਣਾ ਚਾਹੋਗੇ ਮਾਪਿਆਂ ਨੂੰ?
ਤਲੀਆਂ ਚੀਜ਼ਾਂ ਨਿਰਾ ਇੱਕ ਅ, ਬਿਮਾਰੀ ਦਾ ਘਰ ਹੈ। ਕੋਈ ਸਾਫ ਸਫਾਈ ਨਹੀਂ ਹੁੰਦੀ, ਇਹਦੇ ਕਰਕੇ ਕਈ ਬਿਮਾਰੀਆਂ ਪੈਦਾ ਹੁੰਦੀਆਂ।
ਅੱਛਾ ਜੀ। ਤੇ
ਬੱਚਿਆਂ ਨੂੰ ਬਿਲਕੁਲ ਅਵੋਇਡ ਕਰਨਾ ਚਾਹੀਦਾ, ਬਾਹਰ ਦੀਆਂ ਚੀਜ਼ਾਂ ਬਿਲਕੁਲ ਬੰਦ ਹੋਣੀ ਚਾਹੀਦੀਆਂ। ਅਸੀਂ ਸਰਕਾਰ ਨੂੰ ਵੀ ਕਹਿੰਦੇ ਵੀ ਇਹੋ ਜਿਹੀਆਂ ਚੀਜ਼ਾਂ ਮਾਰਕੀਟ 'ਚ ਨਾ ਵਿਕਣ, ਬਾਹਰ ਇਹਨਾਂ ਦੀ ਰੋਕ ਲਾਉਣੀ ਚਾਹੀਦੀ।
ਠੀਕ ਹੈ ਜੀ।